ਧੰਨ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ। ਅਲਖ ਅਪਾਰ ਅਗੰਮ ਅਗੋਚਰ, ਨਾ ਤਿਸ ਕਾਲ ਨਾ ਕਰਮਾ। ਜਾਤ ਅਜਾਤ ਅਜੋਨੀ ਸੰਭਉ, ਨਾ ਤਿਸ ਭਾਉ ਨਾ ਭਰਮਾ। ਸਾਚੇ ਸਚਿਆਰ ਵਿਟਹੁ ਕੁਰਬਾਣ, ਨਾ ਤਿਸ ਰੂਪ ਵਰਨ ਨਹੀਂ ਰੇਖਿਆ, ਸਾਚੈ ਸ਼ਬਦ ਨੀਸਾਣ। ਰਹਾਉ। ਨਾ ਤਿਸ ਮਾਤ ਪਿਤਾ ਸੁਤ ਬੰਧਪ, ਨਾ ਤਿਸ ਕਾਮ ਨਾ ਨਾਰੀ। ਅਕੁਲ ਨਿਰੰਜਨ ਅਪਰ ਪਰੰਪਰ, ਸਗਲੀ ਜੋਤ ਤੁਮਾਰੀ। ਘਟ ਘਟ ਅੰਤਰ ਬ੍ਰਹਮ ਲੁਕਾਇਆ, ਘਟ ਘਟ ਜੋਤ ਸਬਾਈ। ਬੱਜਰ ਕਪਾਟ ਮੁਕਤੇ ਗੁਰਮਤੀ, ਨਿਰਭੈ ਤਾੜੀ ਲਾਈ। ਜੰਤ ਉਪਾਏ ਕਾਲ ਸਿਰਜੰਤਾ, ਵਸਗਤ ਜੁਗਤ ਸਬਾਈ। ਸਤਿਗੁਰ ਸੇਵ ਪਦਾਰਥ ਪਾਵੈ, ਛੂਟੈ ਸ਼ਬਦ ਕਮਾਈ। ਸੂਚੈ ਭਾਂਡੈ ਸਾਚ ਸਮਾਵੈ, ਵਿਰਲੇ ਸੂਚਾਚਾਰੀ। ਤੰਤੈ ਕਉ ਪਰਮ ਤੰਤ ਮਿਲਾਇਆ, ਨਾਨਕ ਸ਼ਰਨ ਤੁਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਏ ਮਾਨ ਸਤਸੰਗੀ ਜਨੋ ਵਡਭਾਗੇ ਹੋ, ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ ਆਪ ਜੀ ਨੇ ਜੋ ਪਾਵਨ ਬਚਨ ਸਰਵਣ ਕੀਤਾ ਹੈ, ਇਹ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਅੰਮ੍ਰਿਤ ਰਸਨਾ ਤੋਂ ਉਚਾਰਨ ਕੀਤਾ ਹੋਇਆ ਸੋਰਠ ਰਾਗ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਪੰਜ ਸੌ ਸਤਾਨਵੇਂ ਦੇ ਉੱਪਰ ਸੁਭਾਏਮਾਨ ਹੈ। ਪਾਵਨ ਸ਼ਬਦ ਦੀ ਵਿਚਾਰ ਪਿਛਲੇ ਦਿਨਾਂ ਤੋਂ ਆਪਾਂ ਸਾਂਝੀ ਕਰ ਰਹੇ ਹਾਂ। ਕੱਲ੍ਹ ਇਹ ਬਚਨ ਸਾਂਝੇ ਕੀਤੇ ਸਨ ਕਿ ਪਰਮਾਤਮਾ ਦੇ ਅੰਦਰ ਮੋਹ ਨਹੀਂ, ਉਹ ਨਿਰਮੋਹ ਹੈ। ਦੂਸਰੀ ਬੇਨਤੀ ਸੀ ਕਿ ਜੇ ਉਹਦੇ ਅੰਦਰ ਮੋਹ ਨਹੀਂ ਤੇ ਫਿਰ ਮੋਹ ਨੂੰ ਲੈ ਕੇ ਉਹਦੇ ਅੰਦਰ ਭਟਕਣਾ ਵੀ ਕੋਈ ਨਹੀਂ, ਕਿਉਂਕਿ ਮੋਹ ਹੀ ਮਨੁੱਖ ਨੂੰ ਭਰਮ ਦੇ ਵਿੱਚ, ਭਟਕਣਾ ਦੇ ਵਿੱਚ ਪਾਉਂਦਾ। ਇਹ ਪਾਵਨ ਪੰਕਤੀ ਸੀ, ਜਾਤ ਅਜਾਤ ਅਜੋਨੀ ਸੰਭਉ ਨਾ ਤਿਸ ਭਾਉ ਨਾ ਭਰਮਾ। ਨਾ ਉਹਦੇ ਅੰਦਰ ਭਾਉ ਦਾ ਅਰਥ ਮੋਹ ਤੇ ਨਾ ਹੀ ਭਰਮ ਦਾ ਅਰਥ ਹੈ ਭਟਕਣਾ। ਸੋ ਇਹ ਪਾਵਨ ਪਹਿਲਾ ਬੰਦ ਹੈ, ਇੱਥੋਂ ਤੱਕ ਵਿਚਾਰ ਆਪਾਂ ਕੱਲ੍ਹ ਸਾਂਝੀ ਕੀਤੀ ਸੀ। ਅੱਗੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਾਚੇ ਸਚਿਆਰ ਵਿਟਹੁ ਕੁਰਬਾਨ। ਸਾਚੇ ਦਾ ਅਰਥ ਹੈ ਸਦਾ ਸਥਿਰ ਰਹਿਣ ਵਾਲਾ। ਸਚਿਆਰ ਦਾ ਸ਼ਬਦ ਵਿਦਵਾਨਾਂ ਨੇ ਵੱਖੋ ਵੱਖ ਪ੍ਰਕਰਨ ਦੇ ਮੁਤਾਬਕ ਕੀਤਾ ਹੈ। ਸਚਿਆਰ ਦਾ ਅਰਥ ਸੱਚ ਦਾ ਘਰ ਵੀ ਹੈ, ਸਚਿਆਰ ਦਾ ਅਰਥ ਸੱਚੇ ਹੋਣਾ ਵੀ ਹੈ, ਸਚਿਆਰ ਦਾ ਅਰਥ ਉਸ ਸੱਚ ਦੇ ਵਿੱਚ ਮਿਲਣਾ ਵੀ ਹੈ, ਤੇ ਸਚਿਆਰ ਦਾ ਅਰਥ ਜਿਹੜਾ ਉਹ ਸੱਚ ਦਾ ਸੋਮਾ ਵੀ ਹੈ। ਇੱਥੇ ਵਿਦਵਾਨਾਂ ਨੇ ਅਰਥ ਕੀਤਾ ਸੱਚ ਦਾ ਸੋਮਾ। ਕਹਿੰਦੇ ਉਹ ਪਰਮਾਤਮਾ ਜਿਹੜਾ ਸੱਚ ਦੇ ਨਾਲ ਨੱਕਾ ਨੱਕ ਭਰਿਆ ਹੋਇਆ ਹੈ। ਸਾਚੇ, ਸਾਚੇ ਦਾ ਅਰਥ ਕਰ ਰਿਹਾ ਮੈਂ ਸਦਾ ਸਥਿਰ ਰਹਿਣ ਵਾਲਾ। ਸਚਿਆਰ ਇਹਦਾ ਅਰਥ ਹੈ ਸੱਚ ਦਾ ਸੋਮਾ। ਵਿਟੋਂ ਇਹਦਾ ਅਰਥ ਹੈ ਤੋਂ, ਕੁਰਬਾਨ ਦਾ ਅਰਥ ਹੈ ਬਲਿਹਾਰ ਜਾਣਾ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਕਹਿਣ ਲੱਗੇ ਮੈਂ ਉਸ ਸਦਾ ਸਥਿਰ ਰਹਿਣ ਵਾਲੇ ਪਰਮਾਤਮਾ ਤੋਂ ਕੁਰਬਾਨ ਜਾਨਾ ਹਾਂ, ਉਹਦੇ ਤੋਂ ਬਲਿਹਾਰ ਜਾਨਾ ਹਾਂ। ਕਿਉਂ? ਕਿਉਂਕਿ ਅਗਲੀ ਪੰਕਤੀ ਜਵਾਬ ਦਿੰਦੇ ਨੇ, ਕਹਿਣ ਲੱਗੇ ਨਾ ਤਿਸ ਰੂਪ। ਕਹਿੰਦੇ ਉਸ ਪਰਮਾਤਮਾ ਦਾ ਕੋਈ ਖਾਸ ਰੂਪ ਨਹੀਂ। ਵਰਨ, ਵਰਨ ਦਾ ਅਰਥ ਹੁੰਦਾ ਰੰਗ, ਨਾ ਉਹਦਾ ਕੋਈ ਖਾਸ ਰੰਗ ਹੈ। ਨਹੀਂ ਰੇਖਿਆ, ਰੇਖਿਆ ਦਾ ਅਰਥ ਹੈ ਰੇਖਾ, ਸਾਡੇ ਹੱਥ ਦੀਆਂ ਰੇਖਾਵਾਂ ਜਿਹੜੀਆਂ ਨੇ, ਲਕੀਰਾਂ ਜਿਹੜੀਆਂ, ਜਿਨ੍ਹਾਂ ਨੂੰ ਆਪਾਂ ਚਿਹਨ ਕਹਿ ਦਿੰਦੇ ਹਾਂ। ਸਾਚੈ ਸ਼ਬਦ ਨੀਸਾਨ, ਨੀਸਾਨ ਦੇ ਅਰਥ ਵੀ ਬਾਣੀ ਦੇ ਵਿੱਚ ਅਨੇਕਾਂ ਵੀ ਆਏ ਨੇ।
ਨਿਸ਼ਾਨ ਦਾ ਅਰਥ ਰਾਹਦਾਰੀ ਵੀ ਹੁੰਦਾ ਹੈ, ਨਿਸ਼ਾਨ ਦਾ ਅਰਥ ਸਹੀ ਪਾਉਣਾ ਵੀ ਹੁੰਦਾ ਹੈ, ਨਿਸ਼ਾਨ ਦਾ ਅਰਥ ਸਾਈਨ ਕਰਨੇ ਵੀ ਹੁੰਦੇ ਹੈ, ਨਿਸ਼ਾਨ ਦਾ ਅਰਥ ਥਾਂ ਥਹੁ ਪਤਾ ਵੀ ਹੁੰਦਾ ਹੈ। ਇੱਥੇ ਨਿਸ਼ਾਨ ਦਾ ਅਰਥ ਕਰਨਾ ਥਹੁ ਪਤਾ। ਕਹਿਣਗੇ ਸਾਚੈ ਸ਼ਬਦ ਨਿਸ਼ਾਨ, ਕਹਿੰਦੇ ਉਹ ਪਰਮਾਤਮਾ ਦੇ ਬਾਰੇ ਸੱਚੇ ਸ਼ਬਦ ਦੇ ਵਿੱਚ ਜੁੜਿਆ ਹੀ ਉਹਦਾ ਟਿਕਾਣੇ ਦਾ, ਉਹਦੇ ਥਹੁ ਪਤਾ ਦਾ ਕੁਛ ਲੱਗ ਸਕਦਾ ਹੈ। ਉੱਦਾਂ ਉਸ ਪਰਮਾਤਮਾ ਦੇ ਬਾਰੇ ਨਾ ਕੋਈ ਰੂਪ ਹੈ, ਨਾ ਰੰਗ ਹੈ, ਨਾ ਕੋਈ ਉਹਦਾ ਚੱਕਰ ਚਿਹਨ, ਕੁਛ ਬਿਆਨ ਨਹੀਂ ਕੀਤਾ ਜਾ ਸਕਦਾ। ਰਹਾਉ, ਇਹ ਰਹਾਉ ਵਾਲਾ ਪਾਵਨ ਬੰਦ ਹੈ। ਥੋੜ੍ਹੀ ਜਿਹੀ ਆਪਾਂ ਇਹਦੀ ਵਿਆਖਿਆ ਕਰ ਲਈਏ। ਮੈਂ ਜਿੱਦਣ ਵਿਚਾਰ ਆਰੰਭ ਕੀਤੀ ਸੀ ਉੱਦਣ ਵੀ ਇਹ ਸ਼ਬਦ ਵਰਤੇ ਸਨ ਕਿ ਪਰਮਾਤਮਾ ਦਾ ਕੋਈ ਖਾਸ ਰੂਪ ਰੰਗ ਨਹੀਂ। ਪਰਮਾਤਮਾ ਦੇ ਦੋ ਸਰੂਪ ਨੇ। ਇਹ ਭਾਵੇਂ ਆਪਾਂ ਚਲੋ ਅਗੰਮ ਅਗੋਚਰ ਦੇ ਵਿੱਚ ਅਲਖ ਅਪਾਰ 'ਚ ਸਾਰਾ ਸਾਂਝਾ ਕੀਤਾ, ਫਿਰ ਵੀ ਪ੍ਰਕਰਨ ਦੇ ਮੁਤਾਬਕ ਥੋੜ੍ਹਾ ਜਿਹਾ ਅਰਜ਼ ਕਰ ਦਿੰਦਾ। ਪਹਿਲੀ ਬੇਨਤੀ ਹੈ, ਪਰਮਾਤਮਾ ਦੋ ਸਰੂਪਾਂ 'ਚ ਵਿਚਰਦਾ ਹੈ, ਨਿਰਗੁਣ ਦੇ ਵਿੱਚ ਤੇ ਸਰਗੁਣ ਦੇ ਵਿੱਚ। ਜਦੋਂ ਉਹਦਾ ਨਿਰਗੁਣ ਸਰੂਪ ਵੇਖੋਗੇ, ਉਹਦਾ ਕੋਈ ਚੱਕਰ ਚਿਹਨ ਨਹੀਂ ਬਣੇਗਾ। ਆਪਾਂ ਰੋਜ਼ ਬਚਨ ਪੜ੍ਹਦੇ ਹਾਂ, ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿ ਜਿਹ ਜਿਹ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕਹੇ। ਕਿਉਂ ਕਿਉਂ ਅਚਲ ਮੂਰਤ, ਉਹ ਚਲਾਏਮਾਨ ਨਹੀਂ ਹੈਗੀ, ਅਚਲ ਹੈ। ਉਹ ਇੱਕ ਥਾਂ ਤੇ ਸਰਬ ਵਿਆਪਕ ਟਿਕਿਆ ਹੋਇਆ ਹੈ। ਅਚਲ ਮੂਰਤ ਅਨਭਾਉ ਪ੍ਰਕਾਸ਼ ਅਮਿਤੋਜ, ਉਹਦੇ ਤੱਕ ਨਹੀਂ ਪਹੁੰਚਿਆ ਜਾ ਸਕਦਾ, ਉਹਦਾ ਜਿਹੜੀ ਤਾਕਤ ਉਹਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਅਮਿਤੋਜ, ਉਹਦੀ ਓਜ, ਉਹਦਾ ਤਾਕਤ ਬਲ ਦਾ ਅੰਦਾਜ਼ਾ ਕੋਈ ਨਹੀਂ, ਕਹੀਜੈ, ਉਹਨੂੰ ਇੱਦਾਂ ਹੀ ਬਿਆਨ ਕੀਤਾ ਜਾ ਸਕਦਾ ਹੈ। ਸੋ ਇਸ ਕਰਕੇ ਜਦੋਂ ਉਹਦਾ ਨਿਰਗੁਣ ਸਰੂਪ ਵੇਖੋਗੇ ਤੇ ਪਰਮਾਤਮਾ ਦਾ ਕੋਈ ਰੂਪ ਨਹੀਂ। ਹਾਂ, ਇਹ ਗੱਲ ਵੱਖਰੀ ਹੈ, ਜਦੋਂ ਸਰਗੁਣ ਸਰੂਪ ਦੀ ਗੱਲ ਕਰਦੇ ਹਾਂ ਤੇ ਬਾਣੀ ਦੇ ਵਿੱਚ ਸਾਵਲ ਸੁੰਦਰ ਰਾਮਈਆ ਇਹ ਵੀ ਸ਼ਬਦ ਆਏ ਹੋਏ ਨੇ, ਸਹਿਸ ਤਵ ਨੈਣ ਨੰਨਾ ਨੈਣ ਹੈ ਤੋਹਿ ਕੋ, ਇਹ ਵੀ ਸ਼ਬਦ ਆਏ ਹੋਏ ਨੇ। ਉੱਥੇ ਜਿਹੜੇ ਨੇ ਜਦੋਂ ਸਰਗੁਣ ਸਰੂਪ ਦੀ ਤੁਸੀਂ ਵਿਆਖਿਆ ਕਰੋਗੇ, ਉੱਥੇ ਜਿਨ ਇਹ ਲੰਬੜੇ ਵਾਲਾ ਵੀ ਜਿਹੜੇ ਸ਼ਬਦ ਆਏ ਹੋਏ ਨੇ। ਸਰਗੁਣ ਸਰੂਪ ਦੇ ਵਿੱਚ ਕੁਝ ਚੀਜ਼ਾਂ ਝਲਕਾਂ ਪਰਮਾਤਮਾ ਦੀਆਂ ਮਿਲਦੀਆਂ ਨੇ, ਪਰ ਇੱਕ ਗੱਲ ਚੇਤਾ ਰੱਖਿਓ, ਇਹ ਸਰਗੁਣ ਸਰੂਪ ਜਦੋਂ ਉਹ ਸਰਬ ਵਿਆਪਕ ਹੈ, ਉਹਨੂੰ ਕਿਸੇ ਦੇ ਨਾਲ ਵੀ ਤਰਜੀਹ ਦਿੱਤੀ ਜਾਂਦੀ ਹੈ, ਪਰ ਜਦੋਂ ਉਹ ਨਿਰਗੁਣ ਸਰੂਪ ਦੇ ਵਿੱਚ ਉਹ ਕੇਵਲ ਤੇ ਕੇਵਲ ਅਨਭਾਉ ਪ੍ਰਕਾਸ਼ ਹੈ, ਉਹ ਸਵੈਭੰਗ ਹੈ, ਉਹਨੂੰ ਕਿਸੇ ਦੇ ਨਾਲ ਤੁਲਨਾ ਨਹੀਂ ਦਿੱਤੀ ਜਾ ਸਕਦੀ। ਇਹਨੂੰ ਸੌਖਾ ਜਿਹਾ ਆਪਾਂ ਸਮਝ ਲਈਏ, ਜੇ ਉਹਦਾ ਰੂਪ ਰੰਗ ਬਿਆਨ ਕਰੋਗੇ, ਇਹਦਾ ਮਤਲਬ ਹੋਵੇਗਾ ਵੀ ਰੂਪ ਰੰਗ ਪਹਿਲਾਂ ਮੌਜੂਦ ਸੀ ਤੇ ਉਹਦਾ ਰੂਪ ਰੰਗ ਬਣਿਆ ਨਾ। ਫਿਰ ਇਸ ਬੇਨਤੀ ਨੂੰ ਸਮਝਿਓ, ਜਿਹੜੀ ਚੀਜ਼ ਮੌਜੂਦ ਹੈ ਉਹਦੇ ਤੋਂ ਚੀਜ਼ ਤਿਆਰ ਹੋਈ। ਹੁਣ ਮਨੁੱਖ ਹੈ, ਇਹ ਪੰਜ ਤੱਤ ਮੌਜੂਦ ਨੇ ਤੇ ਇਹਦਾ ਸਰੀਰ ਬਣ ਗਿਆ। ਸਾਡਾ ਸਰੀਰ ਜਿਹੜਾ ਏ ਪੰਜ ਤੱਤ ਕੋ ਸਤਿਗੁਰੂ ਕਹਿੰਦੇ ਜਾਨ, ਇਹ ਜਿਹੜੇ ਪੰਜ ਤੱਤਾਂ ਦਾ ਪੁਤਲਾ ਏ, ਸਾਡੇ ਜਨਮ ਤੋਂ ਪਹਿਲਾਂ ਪੰਜ ਤੱਤ ਮੌਜੂਦ ਸਨ। ਪਰਮਾਤਮਾ ਨੇ ਉਹ ਪੰਜ ਤੱਤ ਤਿਆ- ਨੂੰ ਇਕੱਠਿਆਂ ਕਰਕੇ ਇੱਕ ਜੁਗਤ ਬਣਾਈ ਕਿ ਮਨੁੱਖਾ ਜਾਮਾ ਜਾਂ ਸਮੁੱਚੀ ਸ੍ਰਿਸ਼ਟੀ ਦੀ ਪੈਦਾਇਸ਼ ਪੰਜਾਂ ਤੱਤਾਂ ਤੋਂ ਕਰਤੀ। ਪਰ ਹੁਣ ਬਾਣੀ ਤੇ ਕਹਿੰਦੀ ਹੈ ਕਿ ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨ ਨਾ ਹੁਕਮ ਅਪਾਰ। ਜਦੋਂ ਕੁਛ ਨਹੀਂ ਸੀ ਪਰਮਾਤਮਾ ਉਦੋਂ ਵੀ ਸੀ। ਜਦੋਂ ਕੁਛ ਨਹੀਂ ਸੀ, ਜੇ ਪਰਮਾਤਮਾ ਉਦੋਂ ਸੀ ਤੇ ਫਿਰ ਉਹਦਾ ਕੋਈ ਰੂਪ ਰੰਗ ਨਹੀਂ ਬਣਾਇਆ ਜਾਵੇਗਾ, ਕੋਈ ਰੇਖਾ ਨਹੀਂ ਬਣਾਈ ਜਾਵੇਗੀ, ਚੱਕਰ ਚਿਹਨ ਨਹੀਂ ਬਣਾਇਆ ਜਾਵੇਗਾ। ਲਕੀਰ ਖਿੱਚਣ ਨੂੰ ਵੀ ਤੇ ਪੈਨਸਲ ਚਾਹੀਦੀ ਨਾ। ਇਸ ਕਰਕੇ ਉਹਦਾ ਕੁਛ ਨਹੀਂ ਬਣਨਾ, ਉਹ ਕੇਵਲ ਤੇ ਕੇਵਲ ਇੱਕ ਜੋਤ ਹੀ ਹੈ, ਉਹ ਉਹ ਇੱਕ ਪ੍ਰਕਾਸ਼ ਹੀ ਹੈ ਜਿਹਨੂੰ ਤੁਹਾਨੂੰ ਸਮਝਣਾ ਪੈਣਾ ਹੈ ਸਿਰਫ। ਉਹਨੂੰ ਇੱਕ ਸ਼ਕਤੀ ਕਹਿ ਦਿਓ, ਇੱਕ ਤਾਕਤ ਕਹਿ ਦਿਓ, ਜੋਤ ਵੀ ਸਿਰਫ ਆਪਾਂ ਸ਼ਬਦ ਵਰਤਦੇ ਹਾਂ। ਉਹ ਸਾਰੇ ਪਾਸੇ ਜਿਹੜੀ ਹੈ ਕਣ ਕਣ ਜਰੇ ਜਰੇ ਦੇ ਵਿੱਚ ਰਮਿਆ ਹੋਇਆ ਹੈ। ਇਸ ਕਰਕੇ ਸਤਿਗੁਰੂ ਕਹਿਣ ਲੱਗੇ ਨਾ, ਮੈਂ ਉਸ ਪਰਮਾਤਮਾ ਤੋਂ ਕੁਰਬਾਨ ਜਾਨਾ ਹਾਂ, ਸਾਚੇ ਸਚਿਆਰ ਵਿਟੋਂ ਕੁਰਬਾਨ। ਕਹਿੰਦੇ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਕੁਰਬਾਨ ਹਾਂ। ਤੇ ਇਹ ਗੱਲ ਜੀਵਨ ਦੇ ਵਿੱਚ ਯਾਦ ਰੱਖਿਓ, ਸਿੱਖ ਜਿਹੜਾ ਕਿਸੇ ਤੋਂ ਬਲਿਹਾਰ ਜਾਂਦਾ ਹੈ, ਕੁਰਬਾਨ ਜਾਂਦਾ ਹੈ ਤੇ ਪਰਮਾਤਮਾ ਤੋਂ ਜਾਂ ਗੁਰੂ ਤੋਂ ਜਾਂਦਾ ਹੈ, ਤੀਸਰਾ ਉਹ ਕਿਸੇ ਤੋਂ ਕੁਰਬਾਨ ਨਹੀਂ ਜਾਂਦਾ। ਅਸੀਂ ਬਾਣੀ ਦੇ ਵਿੱਚ ਗੁਰੂ ਪ੍ਰਥਾ ਇਹ ਸ਼ਬਦ ਵੀ ਪੜ੍ਹਦੇ ਹਾਂ ਕਿ ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਜਦੋਂ ਪਰਮਾਤਮਾ ਦੀ ਗੱਲ ਆਉਂਦੀ, ਉਹਨੂੰ ਵੀ ਸਤਿਗੁਰਾਂ ਨੇ ਕਿਹਾ ਏ ਕਿ ਹੇ ਭਾਈ, ਉਹ ਉਹਦੀ ਤਾਕਤ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਰ ਤੂੰ ਸਦਾ ਸਲਾਮਤ ਨਿਰੰਕਾਰ। ਮੈਂ ਤੇ ਇੱਕ ਵਾਰ ਵੀ ਉਹਦੇ ਤੋਂ ਕੁਰਬਾਨ ਨਹੀਂ ਜਾ ਸਕਦਾ ਜਿੰਨੀ ਉਹਦੀ ਕਾਇਨਾਤ ਬਣਾਈ ਹੋਈ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਮੈਂ ਉਹਦੇ ਤੋਂ ਸਿਰ ਕੁਰਬਾਨ ਜਾ ਸਕਦਾ ਜਿੰਨਾ ਵੀ ਮੈਂ ਉਹਦਾ ਨਾਂ ਕੁਰਬਾਨ ਜਾਂਦਾ। ਹੁਣ ਅਰਥ ਕੀ ਹੈ? ਆਪਾਂ ਕਹਿ ਦਿੱਤਾ ਕਿ ਮੈਂ ਉਹਦੇ ਤੋਂ ਬਲਿਹਾਰ ਜਾਂਦਾ, ਮੈਂ ਉਹਦੇ ਤੋਂ ਕੁਰਬਾਨ ਜਾਂਦਾ, ਇਹਦਾ ਭਾਵ ਮੈਂ ਉਹਦਾ ਸ਼ੁਕਰ ਕਰਦਾ, ਉਹਦੇ ਅੱਗੇ ਸਿਰ ਝੁਕਦਾ ਮੇਰਾ ਬਾਰ-ਬਾਰ, ਉਹਨੂੰ ਨਮਸਕਾਰ ਕਰਦਾ, ਉਹਨੂੰ ਡੰਡੌਤ ਕਰਦਾ। ਤੇ ਜੇ ਇਹ ਜਿੱਦਣ ਦਾ ਆਪਾਂ ਇਹ ਸ਼ਬਦ ਵਾਚ ਰਹੇ ਹਾਂ ਨਾ, ਮੈਂ ਪਹਿਲੇ ਦਿਨ ਵੀ ਸ਼ਾਇਦ ਕਿਹਾ ਸੀ ਕਿ ਜੇ ਇਹ ਸਮੁੱਚੇ ਸ਼ਬਦ ਨੂੰ ਤੁਸੀਂ ਬੜੀ ਡਿਟੇਲ ਦੇ ਨਾਲ ਇਹਦੀ ਵਿਆਖਿਆ ਪੜ੍ਹਨੀ ਹੋਵੇ ਤੇ ਜਾਪ ਸਾਹਿਬ ਸਾਰਾ ਪੜ੍ਹ ਲਓ, ਸਾਰਾ ਇਸੇ ਚੀਜ਼ ਦੇ ਨਾਲ ਹੀ ਭਰਿਆ ਹੋਇਆ ਹੈ।
ਉੱਥੇ ਉਹਨੂੰ ਨਮਸਤਕ ਕੀਤੀ ਹੋਈ ਹੈ, ਨਮੋ ਕੀਤੀ ਹੋਈ ਹੈ, ਨਮਸਤਵੰ ਕੀਤਾ, ਹਰ ਇੱਕ ਸ਼ਬਦ ਪਰਮਾਤਮਾ ਦੇ ਲਈ ਵਰਤਿਆ ਹੋਇਆ ਹੈ। ਉਹ ਨਮਸਕਾਰ ਹੀ ਹੈ, ਹੋਰ ਕੀ ਹੈ। ਸਿੱਖ ਹਰ ਵੇਲੇ ਉਸ ਪਰਮਾਤਮਾ ਨੂੰ ਡੰਡੌਤ, ਉਹਨੂੰ ਨਮਸਕਾਰ ਹੀ ਕਰਦਾ। ਜਿੰਨੇ ਉਹਦੇ ਗੁਣ ਨੇ ਉਹਨੂੰ ਤੇ ਅਸੀਂ ਬਿਆਨ ਹੀ ਨਹੀਂ ਕਰ ਸਕਦੇ ਜੀ। ਤੁਸੀਂ ਦੇਖੋ, ਜੇ ਰੱਬ ਦਾ ਸ਼ੁਕਰ ਕਰਨਾ ਹੋਵੇ ਨਾ, ਚਲੋ ਅੰਨਮਤ ਦੇ ਵਿੱਚ ਆਪਾਂ ਦੇਖਦੇ ਹਾਂ, ਅੱਜ ਕੱਲ੍ਹ ਵੀਡੀਓ ਵੀ ਬੜੀਆਂ ਆਉਂਦੀਆਂ, ਉਹ ਕੱਲੀ ਕੱਲੀ ਚੀਜ਼ ਨੂੰ ਲੈ ਕੇ ਤੇ ਉਹਦੀ ਨਮਸਕਾਰ ਕਰਦੇ ਨੇ ਕਿ ਰੱਬਾ ਤੂੰ ਆਹ ਦਿੱਤਾ ਤੇਰਾ ਧੰਨਵਾਦ, ਆਹ ਦਿੱਤਾ ਤੇਰਾ ਧੰਨਵਾਦ, ਹੈ ਨਾ, ਉਹਦਾ ਨਮਸਕਾਰ, ਉਹਦਾ thanks ਕਰਦੇ ਨੇ। ਮੈਂ ਕਹਿੰਦਾ ਸਿੱਖ ਕਿੰਨਾ ਅਮੀਰ ਵਿਰਸਾ। ਸਿੱਖ ਨੂੰ ਕੋਈ ਚੀਜ਼ ਲੈ, ਨਾਮ ਲੈ ਕੇ ਉਹਦਾ ਵੱਖਰਾ ਸ਼ਬਦ ਘੜਨ ਦੀ ਆਪਣੇ ਕੋਲੋਂ ਲੋੜ ਨਹੀਂ ਹੈਗੀ ਕਿ ਤੂੰ ਮੈਨੂੰ ਆਹ ਦਿੱਤਾ ਤੇਰਾ ਸ਼ੁਕਰ, ਤੂੰ ਮੈਨੂੰ ਆਹ ਦਿੱਤਾ ਤੇਰਾ ਸ਼ੁਕਰ। ਨਹੀਂ, ਤੁਸੀਂ ਨਿਤਨੇਮ ਕਰੋ, ਇਹਦੇ 'ਚ ਹੀ ਸਾਰਾ ਕੁਛ ਆ ਜਾਂਦਾ ਹੈ। ਗਾਵੈ ਕੋ ਤਾਨ ਹੋਵੇ ਕਿਸੇ ਤਾਨ, ਜਿਹਦੇ ਕੋਲ ਸਰੀਰਕ ਬਲ, ਜਦੋਂ ਜਪਜੀ ਸਾਹਿਬ ਪੜ੍ਹਦਾ ਉਹਦੇ 'ਚ ਉਹਦਾ ਸ਼ੁਕਰ ਹੋ ਜਾਂਦਾ ਹੈ। ਗਾਵੈ ਕੋ ਦਾਤ ਜਾਣੇ ਨੀਸਾਨ। ਆ ਜਿੰਨੀਆਂ ਤੁਹਾਡੀਆਂ ਦਾਤਾਂ ਨੇ, ਜਿਹਨੂੰ ਤੁਸੀਂ ਮੰਨਦੇ ਜੇ ਪਰਮਾਤਮਾ ਦੀ ਦਾਤ ਹੈ, ਘਰ ਦਿੱਤਾ, ਕੋਠੀ ਦਿੱਤੀ, ਕਾਰ ਦਿੱਤੀ, ਪਰਿਵਾਰ ਦਿੱਤਾ, ਚੰਗਾ ਰੁਤਬਾ ਦਿੱਤਾ, ਕੁਰਸੀ ਦਿੱਤੀ, ਇਹ ਸਾਰੀਆਂ ਦਾਤਾਂ, ਉਹ ਉਹਦੀਆਂ ਦਾਤਾਂ ਦਾ ਤੇ ਸ਼ੁਕਰਾਨਾ ਕਰ ਰਹੇ ਹਾਂ ਅਸੀਂ। ਬਸ ਜਦੋਂ ਨਿਤਨੇਮ ਕਰਨਾ, ਇੰਨਾ ਕੁ ਭੇਜੀਏ ਕਰ ਲਓ, ਇਹ ਨਿਤਨੇਮ ਹੀ ਤੁਹਾਡਾ ਪਰਮਾਤਮਾ ਦੇ ਪਰਥਾਏ ਸ਼ੁਕਰਾਨਾ ਹੈ। ਹੋਰ ਵੱਖਰੇ ਸ਼ਬਦ ਵਰਤਣ ਦੀ ਲੋੜ ਹੀ ਕੋਈ ਨਹੀਂ ਹੈਗੀ। ਸਤਿਗੁਰਾਂ ਨੇ ਕਿਹਾ ਨਾ, ਜਿਹ ਪ੍ਰਸਾਦ ਬਸੈ ਸੁਖ ਮੰਦਰ, ਸਦਾ ਧਿਆਏ ਤਿਸੈ ਧਿਆਏ ਸਦਾ ਮਨ ਅੰਦਰ। ਉਹਨੂੰ ਹਮੇਸ਼ਾ ਆਪਣੇ ਮਨ ਦੇ ਅੰਦਰ ਯਾਦ ਕਰਿਆ ਕਰ, ਇਹੋ ਉਹਦਾ ਸ਼ੁਕਰਾਨਾ ਹੈ। ਆਏ ਉਹਦੇ ਤੋਂ ਕੁਰਬਾਨ ਜਾਣਾ, ਆਏ ਉਹਦੇ ਤੋਂ ਬਲਿਹਾਰ ਜਾਣਾ। ਤੇਰੇ ਹਿਰਦੇ ਦੇ ਵਿੱਚ ਉਸ ਪਰਮਾਤਮਾ ਦੀ ਯਾਦ ਰਵੇ, ਤੇਰੇ ਹਿਰਦੇ ਦੇ ਵਿੱਚ ਉਹਦਾ ਚਿੰਤਨ ਚੱਲਦਾ ਰਵੇ ਹਰ ਵੇਲੇ, ਉਹ ਉਹਦੇ ਤੋਂ ਕੁਰਬਾਨ ਜਾਣਾ ਹੀ ਹੈ। ਤੂੰ ਜਦੋਂ ਵੀ ਤੁਰਦਾ ਫਿਰਦਾ, ਉੱਠਦਾ ਬੈਠਦਾ, ਘਰ ਪਰਿਵਾਰ 'ਚ ਜਿੱਥੇ ਵੀ ਜਾਂਦਾ ਹੈ, ਤੇਰੀ ਉਹ ਰਸਨਾ ਹਰ ਵੇਲੇ ਜਿਹੜੀ ਹੈ, ਊਠਤ ਬੈਠਤ ਸੋ ਸੋਵਤ ਨਾਮ ਕਹੋ ਨਾਨਕ ਜਨ ਕੈ ਸਦ ਕਾਮ। ਇਹ ਤੇਰਾ ਹਰ ਵੇਲੇ ਜ਼ਿੰਦਗੀ ਦਾ ਮਕਸਦ ਬਣ ਜਾਵੇ, ਤੇਰਾ ਕੰਮ ਬਣ ਜਾਵੇ। ਤੂੰ ਉੱਠਦਿਆਂ ਬੈਠਦਿਆਂ ਹਰ ਵੇਲੇ ਆਪਣੀ ਰਸਨਾ ਤੋਂ ਗੁਰੂ ਗੁਰੂ ਜ਼ਰੂਰ ਜਪੇ। ਆ ਪਰਮਾਤਮਾ ਤੋਂ ਕੁਰਬਾਨ ਜਾਣਾ, ਆ ਬਲਿਹਾਰ ਜਾਣੇ, ਹੋਰ ਕੁਰਬਾਨ ਜਾਣ ਦੇ ਕੋਈ ਅਰਥ ਨਹੀਂ। ਬਾਕੀ ਕਈ ਵਾਰੀ ਅਸੀਂ ਕਈ ਤਰ੍ਹਾਂ ਦੇ ਅੱਜ ਕੱਲ੍ਹ, ਚਲੋ ਠੀਕ ਹੈ, ਉਹ ਜਿਵੇਂ ਜਗਨਨਾਥਪੁਰੀ ਆਰਤੀ ਕੀਤੀ ਜਾਂਦੀ ਸੀ, ਸਿੱਖ ਵੀ ਇਹਨਾਂ ਚੱਕਰਾਂ 'ਚ ਕਈ ਵਾਰੀ ਪੈ ਜਾਂਦੇ ਨੇ ਵੀ ਥਾਲ ਲੈ ਕੇ ਆਰਤੀ। ਨਹੀਂ, ਇਹ ਕੁਰਬਾਨ ਜਾਣਾ ਨਹੀਂ ਹੈ। ਕੁਰਬਾਨ ਇਹ ਇਹ ਤਾਂ ਕੁਦਰਤ ਸਾਰਾ ਕੁਝ ਕਰ ਰਹੀ ਹੈ। ਤੁਸੀਂ ਜਿਹੜੀ ਸਾਖੀ ਵੀ ਗੁਰੂ ਨਾਨਕ ਸਾਹਿਬ ਦੀ ਪੜ੍ਹਦੇ ਜੇ, ਸ਼ਬਦ ਵੀ ਹੈ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ, ਇਹ ਇਹਦੇ ਵਿੱਚ ਸਾਰਾ ਉਹਦੇ ਤੋਂ ਕੁਰਬਾਨ ਹੀ ਹੈ।
ਇਸ ਕਰਕੇ ਮੈਂ ਉਹਦੇ ਤੋਂ ਕਿਵੇਂ ਕੁਰਬਾਨ ਜਾਵਾਂ? ਬੜਾ ਸੌਖਾ ਜਿਹਾ ਤਰੀਕਾ ਆਪ ਜੀ ਨੂੰ ਮੈਂ ਜਿਹੜਾ ਬੇਨਤੀ ਕਰ ਰਿਹਾ, ਤੁਸੀਂ ਨਿਤਨੇਮ ਇੰਨਾ ਕੁ ਭਿੱਜ ਕੇ ਕਰ ਲਓ, ਸਾਰੀ ਨਮਸਕਾਰ ਹੀ ਹੈ। ਜਦੋਂ ਉਹਦੇ ਸਰੂਪ ਦੀ ਗੱਲ ਕਰੋਗੇ ਨਾ, ਨਿਰਗੁਣ ਸਰੂਪ ਦੀ, ਜਾਪ ਸਾਹਿਬ ਜਦੋਂ ਪ੍ਰੇਮ ਦੇ ਨਾਲ ਪੜ੍ਹੋਗੇ, ਉਹ ਸਾਰੇ ਦਾ ਸਾਰਾ ਉਹਦਾ ਸਰ ਨਿਰਗੁਣ ਸਰੂਪ ਹੀ ਹੈ, ਉਹਨੂੰ ਹੀ ਨਮਸਕਾਰ ਹੋ ਰਹੀ ਹੈ। ਸਾਚੇ ਵਿਸ਼ੇ ਵੱਲ ਆਈਏ, ਸਾਚੇ ਸਚਿਆਰ ਵਿਟੋਂ ਕੁਰਬਾਨ। ਕਹਿੰਦੇ ਉਹ ਜਿਹੜਾ ਸੱਚ ਦਾ ਸੋਮਾ ਹੈ ਨਾ, ਉਸ ਪਰਮਾਤਮਾ ਤੋਂ ਮੈਂ ਕੁਰਬਾਨ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ। ਨਾ ਤਿਸ ਰੂਪ, ਉਹਦਾ ਕੋਈ ਖਾਸ ਰੂਪ ਨਹੀਂ। ਸਾਡੇ ਮੈਂ ਅਕਸਰ ਕਿਹਾ ਸੀ, ਇੱਕ ਗੋਰਾ ਹੁੰਦਾ, ਇੱਕ ਕਾਲਾ ਤੇ ਇੱਕ ਸਾਵਲਾ, ਆਪਾਂ ਜਿਹਨੂੰ ਕਣਕ ਭਿੰਨਾ ਕਹਿੰਦੇ ਹਾਂ। ਪਰਮਾਤਮਾ ਦਾ ਇੱਦਾਂ ਦਾ ਕੋਈ ਰੂਪ ਨਹੀਂ। ਉਹ ਸਾਰਿਆਂ ਰੂਪਾਂ ਦੇ ਵਿੱਚ, ਕਣ ਕਣ ਜਰੇ ਜਰੇ ਦੇ ਵਿੱਚ ਉਹਦਾ ਖਾਸ ਕੋਈ ਰੂਪ ਨਹੀਂ ਹੈਗਾ। ਵਰਨ, ਵਰਨ ਦਾ ਅਰਥ ਉਹਦਾ ਰੰਗ ਕੋਈ ਨਹੀਂ ਹੈਗਾ। ਨਹੀਂ ਰੇਖਿਆ, ਰੇਖਿਆ ਦਾ ਅਰਥ ਰੇਖਾ, ਉਹਦੀ ਜਿਹੜੇ ਆ ਚਿਹਨ ਜਿਹੜੇ ਆਪਾਂ ਹੱਥਾਂ ਦੇ, ਮੈਂ ਉੱਦਣ ਕਿਹਾ ਸੀ ਫਿੰਗਰਪ੍ਰਿੰਟ ਆਪਾਂ ਜਿਹਨੂੰ ਕਹਿ ਦਈਏ ਅੱਜ ਦੀ ਭਾਸ਼ਾ 'ਚ, ਇਹੋ ਜਿਹੀ ਉਹਦੀ ਕੋਈ ਰੇਖਾ ਨਹੀਂ ਹੈਗੀ, ਕਿਉਂਕਿ ਹੱਥ ਹੋਵੇਗਾ ਤੇ ਰੇਖਾ ਬਣੇਗੀ ਨਾ। ਜਦੋਂ ਸਰੀਰ ਹੀ ਨਹੀਂ ਹੈਗਾ, ਉਹਦਾ ਜੋਤ ਹੈ, ਉਹ ਉਹਦੀ ਰੇਖਾ ਨਹੀਂ ਬਣੇਗੀ। ਨਾ ਤਿਸ ਰੂਪ ਵਰਨ ਨਹੀਂ ਰੇਖਿਆ, ਸਾਚੈ ਸ਼ਬਦ ਨੀਸਾਨ। ਕਹਿੰਦੇ ਸੱਚੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜਨ ਵਾਸਤੇ ਜਿਹੜਾ ਗੁਰੂ ਦਾ ਸ਼ਬਦ ਹੈ ਨਾ, ਉਸ ਸੱਚੇ ਦਾ ਸ਼ਬਦ ਹੈ, ਉਹਦੇ ਦੁਆਰਾ ਹੀ ਰੱਬ ਦੇ ਬਾਰੇ ਕੁਝ ਥਾਉ ਪਤਾ ਲਾਇਆ ਜਾ ਸਕਦਾ ਹੈ। ਸ਼ਬਦ 'ਚ ਜੁੜਾਂਗੇ ਤੇ ਰੱਬ ਦੇ ਬਾਰੇ ਕੁਝ ਨਾ ਕੁਝ ਪਤਾ ਲੱਗਣਾ, ਸ਼ਬਦ ਤੋਂ ਬਾਹਰ ਜਾ ਕੇ ਕੁਝ ਨਹੀਂ ਪਤਾ ਲੱਗਣਾ। ਇੱਥੇ ਇੱਕ ਨੁਕਤਾ ਬੜਾ ਸੌਖਾ ਸਾਨੂੰ ਸਮਝਣ ਵਾਲਾ ਹੈ। ਜਿਹੜੇ ਲੋਕ ਕਹਿੰਦੇ ਨੇ ਮੈਂ ਮੈਂ ਰੱਬ ਨੂੰ ਜਾਣ ਲਿਆ, ਹੁਣ ਇੱਥੇ ਬਾਣੀ ਕਹਿ ਰਹੀ ਹੈ ਸੱਚ ਸ਼ਬਦ ਨਿਸ਼ਾਨ, ਤੂੰ ਸ਼ਬਦ ਦੇ ਵਿੱਚ ਜੁੜੇਗਾ ਤੇ ਤਾਂ ਤੈਨੂੰ ਪਤਾ ਲੱਗਣਾ ਹੈ, ਦੂਸਰੇ ਨੂੰ ਨਹੀਂ ਪਤਾ ਲੱਗਣਾ। ਹੁਣ ਇਹ ਇਹਨੂੰ ਥੋੜ੍ਹਾ ਜਿਹਾ ਮੈਂ ਹੋਰ ਸਮਝਾ ਦੇਣਾ, ਥੋੜ੍ਹਾ ਜਿਹਾ ਵਿਸ਼ੇ ਤੋਂ ਹਟ ਕੇ ਸਮਝਾ ਦੇਣਾ, ਸੌਖਾ ਸਮਝਾ ਦੇਗਾ। ਅੱਜ ਕੀ ਹੁੰਦਾ ਹੈ ਕਿ ਅਸੀਂ, ਮੈਨੂੰ ਮਾਫ ਕਰਿਓ, ਪ੍ਰਚਾਰਕਾਂ ਦੇ ਸਿੱਖ ਬਣਦੇ ਹਾਂ, ਵਿਦਵਾਨਾਂ ਦੇ ਸਿੱਖ ਬਣਦੇ ਹਾਂ, ਬਾਬਿਆਂ ਦੇ ਸਿੱਖ ਬਣਦੇ, ਗੁਰੂ ਦੇ ਸਿੱਖ ਨਹੀਂ ਬਣਦੇ। ਤੇ ਜੇ ਤੁਸੀਂ ਇਤਿਹਾਸ ਨੂੰ ਪੜ੍ਹੋ, ਜੇ ਤੁਸੀਂ ਗੁਰਬਾਣੀ ਨੂੰ ਪੜ੍ਹੋ, ਤੇ ਗੁਰੂ ਸਾਹਿਬ ਜੀ ਨੇ ਜੇ ਸਾਨੂੰ ਕਿਸੇ ਦੇ ਨਾਲ ਜੋੜਿਆ ਤੇ ਸਿੱਧਾ ਪਰਮਾਤਮਾ ਦੇ ਨਾਲ ਜੋੜਿਆ, ਆਪਣੇ ਨਾਲ ਵੀ ਨਹੀਂ ਜੋੜਿਆ। ਤੁਸੀਂ ਜਦੋਂ ਬਾਣੀ ਦਾ ਬੜੇ ਧਿਆਨ ਦੇ ਨਾਲ ਅਧਿਐਨ ਕਰੋਗੇ, ਮੈਂ ਇੱਕ ਦੋ ਪ੍ਰਮਾਣ ਤੁਹਾਡੇ ਸਾਹਮਣੇ ਰੱਖ ਦਿੰਦਾ। ਜਪਜੀ ਸਾਹਿਬ ਜੀ ਇੱਕ ਬਚਨ ਪੜ੍ਹਦੇ ਜੇ, ਗੁਰਾ ਇੱਕ ਦੇਹ ਬੁਝਾਈ। ਹੁਣ ਗੱਲ ਗੁਰੂ ਨੂੰ ਕਹੀ ਹੋਈ ਹੈ, ਮੈਨੂੰ ਆਹ ਮੱਤ ਦੇ ਦੇ, ਇੱਕ ਸੂਝ ਬਖਸ਼ ਦੇ ਕਿ ਸਭਨਾ ਜੀਆਂ ਕਾ ਇੱਕ ਦਾਤਾ, ਉਹ ਪਰਮਾਤਮਾ। ਇਹ ਨਹੀਂ ਕਿਹਾ ਵੀ ਮੈਨੂੰ ਗੁਰੂ ਨਾਲ ਜੋੜ ਦੇ, ਬਿਲਕੁਲ ਨਹੀਂ ਕਿਹਾ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਵੇਖੀ ਕਿਤੇ ਮੇਰੇ ਅੰਦਰੋਂ ਉਹ ਪਰਮਾਤਮਾ ਨਾ ਭੁੱਲ ਜਾਵੇ, ਕਿਉਂਕਿ ਗੁਰੂ ਨੇ ਸਾਨੂੰ ਜੋੜਿਆ ਹੀ ਸਿੱਧਾ ਪਰਮਾਤਮਾ ਦੇ ਨਾਲ, ਆਪਣੇ ਨਾਲ ਵੀ ਨਹੀਂ ਜੋੜਿਆ ਹੋਇਆ।
ਅੱਗੇ ਚੱਲੀਏ, ਜਦੋਂ ਅਸੀਂ ਬਾਕੀ ਵੀ ਜਿੱਥੇ ਵੀ ਆਪਾਂ ਬਾਣੀ ਪੜ੍ਹਾਂਗੇ ਤੇ ਬਾਣੀ ਦੇ ਵਿੱਚ ਅਨੇਕਾਂ ਉਦਾਹਰਨਾਂ ਨੇ ਜਿੱਥੇ ਸਿੱਖ ਨੂੰ ਜਿਹੜਾ ਉਹ ਸਿੱਧਾ ਪਰਮਾਤਮਾ ਦੇ ਚਰਨਾਂ ਦੇ ਵਿੱਚ, ਚਲੋ ਅੱਜ ਜਿਹੜਾ ਹੁਣ ਮੁੱਖ ਵਾਕ ਵੀ ਹੈ ਰਹਿਰਾਸ ਤੋਂ ਬਾਅਦ ਕਿ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ, ਉੱਥੇ ਵੀ ਇਹੋ ਗੱਲ ਕਹੀ ਹੈ ਕਿ ਭਲਿਆ ਤੂੰ ਨਮਸਕਾਰ ਕਰ ਪਰ ਪਰਮਾਤਮਾ ਨੂੰ ਕਰੀਂ। ਤੂੰ ਜੁੜਨਾ ਹੈ ਤੇ ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਨਾ ਹੈ। ਗੁਰੂ ਦਾ ਕੰਮ ਵੀ ਇਹ ਹੈ ਕਿ ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ ਵਿਛੜਿਆ ਮੇਲੇ ਪ੍ਰਭੂ। ਉਹ ਪਰਮਾਤਮਾ ਦੇ ਨਾਲ ਵਿਛੜੀਆਂ ਹੋਈਆਂ ਜੀਵ ਆਤਮਾ ਨੂੰ ਮਿਲਦਾ, ਮਿਲਣਾ ਫਿਰ ਪਰਮਾਤਮਾ ਦੇ ਨਾਲ ਹੈ, ਗੁਰੂ ਦੇ ਨਾਲ ਨਹੀਂ। ਗੁਰੂ ਦੇ ਰਾਹੀਂ ਮਿਲਣਾ ਹੈ, ਪਰ ਮਿਲਣਾ ਸਿੱਖ ਨੇ ਪਰਮਾਤਮਾ ਨੂੰ ਹੈ। ਉਸ ਤੋਂ ਬਾਅਦ ਜਦੋਂ ਖਾਲਸਾ ਸਾਜਿਆ ਗਿਆ, ਚਲੋ ਇੱਕ ਅੱਧੀ ਇਤਿਹਾਸ ਤੋਂ ਉਦਾਹਰਨ ਦੇ ਦਿੰਦਾ, ਤੇ ਸਤਿਗੁਰਾਂ ਨੇ, ਮੈਂ ਉਸ ਦਿਨ ਵੀ ਕਿਹਾ ਸੀ, ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਸੀ ਜਿੱਦਣ, ਕਿ ਉੱਥੇ ਸਤਿਗੁਰਾਂ ਨੇ ਕਿਹਾ ਖਾਲਸਾ ਅਕਾਲ ਪੁਰਖ ਕੀ ਫੌਜ। ਇਹ ਨਹੀਂ ਕਿਹਾ ਵੀ ਖਾਲਸਾ ਜਿਹੜਾ ਗੋਬਿੰਦ ਸਿੰਘ ਨੇ ਸਾਜਿਆ ਤੇ ਗੋਬਿੰਦ ਸਿੰਘ ਦੀ ਫੌਜ ਹੋਵੇਗੀ, ਬਿਲਕੁਲ ਨਹੀਂ ਕਿਹਾ। ਹਾਂ, ਇਹ ਇਹ ਗੱਲ ਜ਼ਰੂਰ ਕਹੀ ਕਿ ਜੇ ਤੂੰ ਮੇਰੀ ਗਰੰਟੀ ਚਾਹੁੰਦਾ ਏ ਤੇ ਤੂੰ ਰਹਿਤ ਦੇ ਵਿੱਚ ਪੱਕਾ ਰਵੀਂ, ਰਹਿਣੀ ਰਹਿ ਸੋਈ ਸਿੱਖ ਮੇਰਾ, ਵਹਿ ਠਾਕੁਰ ਸਾਹਿਬ ਪਾਠ ਭੇਦ ਹੈ, ਵਹਿ ਠਾਕੁਰ ਮੈਂ ਉਸਕਾ ਚੇਰਾ। ਪਰ ਇੱਕ ਗੱਲ ਚੇਤਾ ਰੱਖੀਂ, ਜਬ ਇਹ ਗਹੇ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ। ਕਿਉਂਕਿ ਵਿਪਰ ਦੀ ਰੀਤ ਤਾਂ ਕਿਹਾ, ਉੱਥੇ ਹੋਰ ਕੋਈ ਰੀਤ ਨਹੀਂ ਕਿਹਾ ਜੀ। ਵਿਪਰ ਤਾਂ ਕਿਹਾ ਕਿ ਵਿਪਰ ਜਿਹੜਾ ਉਹ ਮੂਰਤੀ ਪੂਜਾ ਦੇ ਨਾਲ ਜੁੜਿਆ ਹੋਇਆ, ਪੱਥਰ ਦੇ ਨਾਲ ਜੁੜਿਆ ਹੋਇਆ ਹੈ। ਤੇ ਸਾਨੂੰ ਤੇ ਬਾਣੀ ਨੇ ਇਹ ਗੱਲ ਪਹਿਲਾਂ ਸਮਝਾਈ ਹੋਈ ਹੈ ਕਿ ਬੁੱਤ ਪੂਜ ਪੂਜ ਹਿੰਦੂ ਮੂਏ ਤੁਰਕ ਮੂਏ ਸਿਰ ਨਾਈ, ਓਇਲੇ ਜਾਰੇ ਓਇਲੇ ਗਾਡੇ ਤੇਰੀ ਗਤ ਦੁਹੂ ਨਾ ਪਾਈ। ਇਸ ਕਰਕੇ ਸਤਿਗੁਰੂ ਕਹਿੰਦੇ ਮੈਂ ਤੈਨੂੰ ਅਕਾਲ ਦੇ ਨਾਲ ਜੋੜਨ ਲੱਗਾ। ਖਾਲਸਾ ਅਕਾਲ ਪੁਰਖ ਕੀ ਫੌਜ ਕਰਕੇ ਕਿਹਾ। ਤੇ ਉਧਰ ਮੈਂ ਵਾਹਿਗੁਰੂ ਜੀ ਦੇ ਖਾਲਸਾ ਇਹਦੇ ਵੀ ਅਰਥ ਕੀਤੇ ਸਨ ਕਿ ਵਾਹਿਗੁਰੂ ਜੀ ਦਾ ਹੀ ਖਾਲਸਾ, ਇਹ ਨਹੀਂ ਕਿਹਾ ਵੀ ਇਹ ਖਾਲਸਾ ਮੇਰਾ, ਜੇ ਫਤਿਹ ਤੇ ਉਹ ਵਾਹਿਗੁਰੂ ਜੀ ਕੀ ਫਤਿਹ, ਫਤਿਹ ਵੀ ਪਰਮਾਤਮਾ ਦੀ ਹੈ। ਇਸ ਕਰਕੇ ਮੈਂ ਬੇਨਤੀ ਜਿਹੜੀ ਕਰ ਰਿਹਾ, ਸਾਨੂੰ ਸਤਿਗੁਰਾਂ ਨੇ ਇਤਿਹਾਸ ਚੋਂ ਜਾਂ ਬਾਣੀ ਚੋਂ ਜਿੰਨਾ ਵੀ ਉਪਦੇਸ਼ ਦਿੱਤਾ ਏ, ਉਹਦਾ ਭਾਵ ਇਹ ਹੈ ਕਿ ਸਿੱਖ ਨੇ ਜਿਹੜਾ ਉਸ ਪਰਮਾਤਮਾ ਦੇ ਨਾਲ ਜੁੜਨਾ ਹੈ। ਪਰ ਜਿਹੜੀ ਮੈਂ ਬੇਨਤੀ ਕਰ ਰਿਹਾ, ਅੱਜ ਅਸੀਂ ਇਹ ਕਥਾਵਾਚਕਾਂ ਦੇ, ਬਾਬਿਆਂ ਦੇ, ਸਾਧੂ ਸੰਤਾਂ ਦੇ ਸਿੱਖ ਬਣਦੇ ਆ। ਇੱਥੇ ਇੱਕ ਮੈਂ ਬੇਨਤੀ ਕਰ ਦਿੰਦਾ, ਸਤਿਕਾਰ ਸਾਰਿਆਂ ਦਾ ਕਰੋ। ਦੇਖੋ, ਜਿਹੜਾ ਹਿਰਦਾ ਬਾਣੀ ਪੜ੍ਹਦਾ ਹੈ ਨਾ, ਉਹ ਸਤਿਕਾਰਯੋਗ ਹੈ, ਪਰ ਮਰਿਆਦਾ, ਸਿਧਾਂਤ ਔਰ ਸਾਡਾ ਮਸਤਕ ਇੱਕ ਪਰਮਾਤਮਾ ਦੇ ਅੱਗੇ ਹੋਣਾ ਚਾਹੀਦਾ, ਹੋਰ ਕਿਸੇ ਦੇ ਅੱਗੇ ਨਹੀਂ। ਇੱਕ ਤੁਸੀਂ ਪੰਕਤੀ ਪੜ੍ਹਦੇ ਜੇ, ਗੁਰਸਿੱਖ ਮੀਤ ਚਲੋ ਗੁਰ ਚਾਲੀ। ਠੀਕ ਹੈ, ਜਿਹਨੇ ਬਾਣੀ ਪੜ੍ਹੀ ਹੈ, ਜਿਹਨੇ ਸੋਝੀ ਹਾਸਲ ਕੀਤੀ ਹੈ, ਉਹਦੇ ਕੋਲੋਂ ਪੁੱਛ ਲੈਣਾ ਚਾਹੀਦਾ ਹੈ, ਕੋਈ ਨਾ ਕੋਈ ਜੁਗਤ ਸਾਨੂੰ ਦੱਸ ਦੇਵੇ, ਸਲਾਹ ਲੈ ਲੈਣੀ ਚਾਹੀਦੀ ਹੈ।
ਸਤਿਗੁਰੂ ਕਹਿੰਦੇ ਗੁਰਸਿੱਖ ਮਿੱਤਰੋ, ਚਲੋ ਆਓ ਇਕੱਠੇ ਤੁਰੀਏ, ਆਪਾਂ ਇਕੱਠੇ ਬਹਿ ਕੇ ਨਾਮ ਜਪੀਏ, ਇਕੱਠੇ ਬਾਣੀ ਪੜ੍ਹੀਏ। ਪਰ ਇੱਕ ਗੱਲ ਚੇਤਾ ਰੱਖਿਓ, ਜੋ ਗੁਰ ਕਹੈ ਸੋਈ ਭਲ ਮੰਨ। ਗੱਲ ਗੁਰੂ ਦੀ ਮੰਨਣੀ ਹੈ, ਕਿਸੇ ਬਾਬੇ ਦੇ ਸਿੱਖ ਬਣ ਕੇ ਬਾਬੇ ਦੀ ਨਹੀਂ ਮੰਨਣਾ, ਕਿਉਂਕਿ ਗੁਰੂ ਉਹ ਹੈ ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਓ। ਸਿੱਖ ਦਾ ਪਾਰ ਉਤਾਰਾ ਤਾਂ ਹੋਣਾ ਜਿਹੜਾ ਉਹਦੇ ਤੱਕ ਪਹੁੰਚਿਆ, ਜਿਹੜਾ ਉਹਦੇ ਨਾਲ ਜੁੜੇਗਾ ਉਸ ਗੁਰੂ ਨਾਲ। ਤੇ ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਇਹਦਾ ਭਾਵ ਜਿਹੜੀ ਮੈਂ ਬੇਨਤੀ ਕਰਨੀ ਚਾਹੁੰਦਾ, ਅਸੀਂ ਗੁਰੂ ਦੇ ਲੜ ਲੱਗਣਾ ਹੈ ਤੇ ਜੁੜਨਾ ਜਿਹੜਾ ਗੁਰੂ ਦੇ ਰਾਹੀਂ ਹੈ, ਤੇ ਜੁੜਨਾ ਕਿਹਦੇ ਨਾਲ? ਉਹ ਪਰਮਾਤਮਾ ਦੇ ਨਾਲ ਜੁੜਨਾ ਹੈ। ਪਰਮਾਤਮਾ ਦੇ ਬਾਰੇ ਇੱਥੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਾਚੈ ਸ਼ਬਦ ਨੀਸਾਨ। ਕਹਿੰਦੇ ਜਿਹੜਾ ਸ਼ਬਦ ਦੇ ਵਿੱਚ ਜੁੜੇਗਾ ਨਾ, ਹੁਣ ਗੁਰੂ ਸ਼ਬਦ ਹੈ, ਸ਼ਬਦ ਗੁਰੂ ਸੁਰਤ ਧੁਨ ਚੇਲਾ ਦਾ ਸਿਧਾਂਤ ਹੈ ਇੱਥੇ। ਜਿਹੜਾ ਸ਼ਬਦ ਗੁਰੂ ਦੇ ਨਾਲ ਜੁੜੇਗਾ ਨਾ, ਉਹਨੂੰ ਰੱਬ ਦੇ ਘਰ ਦਾ ਕੋਈ ਥਾਂ ਪਤਾ ਲੱਗ ਸਕਦਾ, ਉਹਨੂੰ ਰੱਬ ਬਾਰੇ ਕੁਝ ਪਤਾ ਲੱਗ ਸਕਦਾ, ਦੂਸਰੇ ਨੂੰ ਨਹੀਂ ਪਤਾ ਲੱਗ ਸਕਦਾ। ਉਸੇ ਨੂੰ ਹੀ ਪਤਾ ਲੱਗੇਗਾ ਜਿਹੜਾ ਪਰਮਾਤਮਾ ਦੇ ਨਾਲ ਜੁੜਦਾ। ਤੁਹਾਡੇ ਕੋਲ ਮੋਬਾਈਲ ਫੋਨ ਹੈ, ਜਿਹਦਾ ਮੋਬਾਈਲ ਤੇ ਨੰਬਰ ਡਾਇਲ ਕਰੋਗੇ, ਗੱਲ ਉਸੇ ਨਾਲ ਹੀ ਹੋਵੇਗੀ, ਦੂਜੇ ਦੇ ਨਾਲ ਨਹੀਂ ਹੋਵੇਗੀ। ਅਸੀਂ ਪ੍ਰਸ਼ਾਦਾ ਛਕਦੇ ਹਾਂ, ਜਿਸ ਮੂੰਹ ਦੇ ਵਿੱਚ, ਜਿਸ ਰਸਨਾ ਦੇ ਉੱਤੇ ਪ੍ਰਸ਼ਾਦਾ ਜਾਵੇਗਾ, ਉਹ ਹੀ ਪੇਟ ਭਰੇਗਾ, ਦੂਜੇ ਦਾ ਨਹੀਂ ਭਰੇਗਾ। ਇਸ ਕਰਕੇ ਜਿਹੜਾ ਨਾਮ ਜਪੇਗਾ, ਫਿਰ ਚਲੋ ਇਹਨੂੰ ਆਪਾਂ ਸੌਖਾ ਕਰ ਦਿੰਦੇ ਹਾਂ, ਤੁਸੀਂ ਪੜ੍ਹਦੇ ਰੋਜ਼ ਜੇ ਥਾਲ ਵਿੱਚ ਤਿੰਨ ਵਸਤੂ ਪਈਓ, ਜਿਹੜਾ ਜਪੇਗਾ ਉਹਦਾ ਹੀ ਜਿਹੜਾ ਪਾਰ ਉਤਾਰਾ ਹੋਣਾ ਹੈ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਇੱਥੇ ਤੱਕ ਕੋਈ ਕੰਡੀਸ਼ਨ ਨਹੀਂ ਲਾਈ, ਇਹ ਨਹੀਂ ਕਿਹਾ ਵੀ ਆਹ ਪੜ੍ਹ ਸਕਦਾ ਜਾਂ ਆਹ ਨਹੀਂ ਪੜ੍ਹ ਸਕਦਾ, ਆਹ ਥਾਲ ਇੰਨਿਆਂ ਲੋਕਾਂ ਵਾਸਤੇ ਬਾਕੀਆਂ ਵਾਸਤੇ ਨਹੀਂ, ਇੱਦਾਂ ਦਾ ਕੁਛ ਨਹੀਂ। ਪਰ ਅੱਗੇ ਕੰਡੀਸ਼ਨ ਹੈ, ਜੇ ਕੋ ਖਾਵੈ, ਜਿਹੜਾ ਇਸ ਪਰਮਾਤਮਾ ਦੇ ਨਾਮ ਨੂੰ, ਭੋਜਨ ਨੂੰ, ਗੁਰੂ ਦੇ ਸ਼ਬਦ ਰੂਪੀ ਭੋਜਨ ਨੂੰ ਛਕਣ ਦਾ ਯਤਨ ਕਰੇ, ਜੇ ਕੋ ਖਾਵੈ ਜੇ ਕੋ ਭੁੰਚੇ, ਫਿਰ ਕੰਡੀਸ਼ਨ ਹੈ ਤਿਸ ਕਾ ਹੋਏ ਉਧਾਰ, ਉਹਦਾ ਪਾਰ ਉਤਾਰਾ ਹੋਣਾ ਦੂਸਰੇ ਦਾ ਨਹੀਂ। ਇੱਥੇ ਸਤਿਗੁਰੂ ਕਹਿ ਲੱਗੇ ਕਿ ਸਾਚੈ ਸ਼ਬਦ ਨਿਸ਼ਾਨ। ਅਸੀਂ ਕਹਿੰਦੇ ਹਾਂ ਬਾਬਾ ਜੀ ਸਾਡੇ ਸਿਰ ਤੇ ਹੱਥ ਰੱਖ ਦੇ, ਪਾਰ ਉਤਾਰਾ ਹੋ ਜੇ, ਪਰ ਗੁਰੂ ਸਾਹਿਬ ਕਹਿ ਰਹੇ ਨੇ ਨਹੀਂ, ਇਹ ਸਿਰ ਤੇ ਹੱਥ ਰੱਖਣ ਨਾਲ ਪਾਰ ਉਤਾਰਾ ਨਹੀਂ। ਸਿਰ ਤੇ ਹੱਥ ਪਰਮਾਤਮਾ ਜਾਂ ਗੁਰੂ ਰੱਖਦਾ ਏ, ਸਿੱਖ ਜਾਂ ਉਹਦਾ ਪੈਰੋਕਾਰ ਜਿਹੜਾ ਗਾਂਹ ਕੋਈ ਆਗੂ ਹੈ, ਉਹ ਸਾਨੂੰ ਰਾਹ ਵਿਖਾਉਂਦਾ ਹੈ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ, ਕਹਿਣਗੇ ਉਹਦਾ ਹੀ ਪਾਰ ਉਤਾਰਾ ਹੋਣਾ ਹੈ। ਇੱਥੇ ਮੈਂ ਵਿਸ਼ੇ ਵੱਲ ਆਵਾਂ, ਸਾਚੇ ਸ਼ਬਦ ਨੀਸਾਨ, ਮੈਂ ਤਾਂ ਇੱਥੇ ਰੁਕ ਗਿਆ। ਜਿੰਨਾ ਚਿਰ ਆਪ ਤੁਸੀਂ ਸ਼ਬਦ 'ਚ ਨਹੀਂ ਜੁੜੋਗੇ, ਓਨਾ ਚਿਰ ਤੁਹਾਨੂੰ ਅੰਦਰ ਦੀ ਉਡਾਰੀ ਦਾ ਪਤਾ ਨਹੀਂ ਲੱਗ ਸਕਦਾ।
ਬਾਣੀ ਤੇ ਜਿਹੜੇ ਜ਼ਿਆਦਾ ਬੋਲ ਕੇ ਦੱਸਦੇ ਨਾ ਵੀ ਅੱਜ ਕੱਲ੍ਹ ਵੀਡੀਓ ਵੀ ਬੜੀਆਂ ਆਈਆਂ, ਕੋਈ ਕਹਿੰਦਾ ਵੀ ਮੈਂ ਇੱਥੋਂ ਤੱਕ ਦਸਮ ਦਵਾਰ ਤੱਕ ਪਹੁੰਚ ਗਿਆ, ਕੋਈ ਕਹਿੰਦਾ ਕਿਤੇ ਪਹੁੰਚ ਗਿਆ। ਤੇ ਗੁਰੂ ਗ੍ਰੰਥ ਸਾਹਿਬ ਨੇ ਬੜੀ ਸੋਹਣੀ ਗੱਲ ਕਹੀ, ਸਤਿਗੁਰਾਂ ਦਾ ਪਾਵਨ ਬਚਨ, ਕਹਿਣ ਲੱਗੇ ਕਾਏ ਰੇ ਬਕਬਾਦ ਲਗਾਇਓ, ਜਿਨ ਹਰ ਪਾਇਓ ਤਿਨੇ ਛੁਪਾਇਓ। ਬਕਬਾਦ ਦਾ ਅਰਥ ਹੈ ਬਕਵਾਸ। ਕਾਹਦੇ ਲਈ ਫਾਲਤੂ ਬੋਲਦਾ ਫਿਰਦਾ? ਜਿੰਨੇ ਅੰਦਰ ਪਰਮਾਤਮਾ ਨੂੰ ਪ੍ਰਾਪਤ ਕਰ ਲਏ ਉਹ ਤੇ ਅੰਦਰ ਟਿਕ ਜਾਂਦਾ, ਭਰੇ ਭਾਂਡੇ ਤੇ ਬੋਲਦੇ ਕਦੀ ਨਹੀਂ। ਹੁਣ ਤੁਹਾਡੇ ਡਰੰਮ ਤਕਰੀਬਨ, ਚਲੋ ਸ਼ਹਿਰਾਂ 'ਚ ਡਰੰਮ ਨਹੀਂ ਰਹਿ ਗਏ, ਕਈਆਂ ਕੋਲ ਹੋਣੇ ਨੇ, ਉਹ ਕਣਕ ਵਾਲੇ ਡਰੰਮ ਖਾਲੀ ਨੇ ਹੁਣ, ਉਹ ਖੜਕਾ ਕੇ ਵੇਖਿਓ ਜ਼ਿਆਦੇ ਬੋਲਣਗੇ। ਜਿੱਦਣ ਕਣਕ ਦੇ ਨਾਲ ਭਰ ਗਿਆ ਉਦਣ ਉਹਦੇ 'ਚੋਂ ਆਵਾਜ਼ ਨਹੀਂ ਆਵੇਗੀ। ਖਾਲੀ ਭਾਂਡੇ ਹੀ ਬੋਲਦੇ ਨੇ। ਜਿਹਦੇ ਅੰਦਰ ਨਾਮ ਦਾ ਕਿਣਕਾ ਜਾ ਕੇ ਟਿਕ ਗਿਆ ਉਹ ਅੰਦਰ ਨਹੀਂ, ਉਹਦੀ ਤੇ ਅਵਸਥਾ ਹੀ ਬਿਆਨ ਨਹੀਂ ਕੀਤੀ ਜਾ ਸਕਦੀ। ਕਿਣਕਾ ਏਕ ਜਿਸ ਜੀਅ ਵਸਾਵੈ ਤਾ ਕੀ ਮਹਿਮਾ ਗਣੀ। ਉਹ ਤੁਹਾਨੂੰ ਕੀ ਬੋਲ ਕੇ ਦੱਸੇਗਾ? ਗੂੰਗੇ ਦੀ ਮਠਿਆਈ ਵਾਲੀ ਗੱਲ ਹੋ ਜਾਏਗੀ ਇਹ। ਇਸ ਕਰਕੇ ਇਹ ਤੁਹਾਨੂੰ ਖੁਦ ਨੂੰ ਨਾਮ ਦਾ ਭੋਜਨ ਛਕਣਾ ਪੈਣਾ, ਨਾਮ ਖੁਦ ਜਪਣਾ ਪੈਣਾ, ਤਾਂ ਰੱਬ ਦੇ ਘਰ ਪਤਾ ਥਹੁ ਲੱਗਣਾ ਹੈ। ਹਾਂ, ਉਹਦਾ ਕਾਰਨ ਇੱਕ ਹੋਰ ਹੈ, ਮੈਂ ਇੱਥੇ ਨਿੱਕੀ ਜਿਹੀ ਇੱਕ ਉਦਾਹਰਨ ਦੇ ਦਿੰਦਾ। ਜ਼ਿਆਦਾਤਰ ਕੀ ਹੁੰਦਾ ਏ, ਦੋ ਉਦਾਹਰਨਾਂ। ਇੱਕ ਤੇ ਮੰਨ ਲਓ ਇੱਥੋਂ ਰਸਤਾ ਏ, ਤੁਸੀਂ ਜਲੰਧਰ ਜਾਂਦੇ ਜੇ, ਦਿੱਲੀ ਜਾਂਦੇ ਜੇ, ਜਿਹਨੂੰ ਪੁੱਛਦੇ ਜਾਓਗੇ ਉਸ ਰਸਤੇ ਦੇ ਉੱਤੇ ਪਹੁੰਚ ਜਾਓਗੇ, ਸਾਰਿਆਂ ਦੇ ਲਈ ਰਸਤਾ ਬਰਾਬਰ ਹੈ। ਗੁਰਮਤਿ ਦਾ ਜਾਂ ਜਿੰਨੇ ਧਰਮ ਨੇ ਇੱਕ ਇੱਕ ਰਸਤਾ ਹੈ, ਜਿਹੜਾ ਉਸ ਰਸਤੇ ਤੋਂ ਪੁੱਛਦਾ ਜਾਵੇਗਾ ਉਹ ਧਰਮ ਦੇ ਰਾਹ 'ਤੇ ਤੁਰਿਆ ਜਾਵੇਗਾ, ਤੁਰਿਆ ਜਾਵੇਗਾ। ਪਰ ਦੂਸਰਾ ਪੂਰਤੀ ਹੋਣਾ, ਤ੍ਰਿਪਤੀ ਹੋਣਾ। ਜਿਹੜਾ ਮਨੁੱਖ ਭੋਜਨ ਛਕਦਾ ਏ ਤ੍ਰਿਪਤੀ ਉਹਦੀ ਹੁੰਦੀ ਹੈ, ਪਰ ਇਹਦੇ ਵਿੱਚ ਨੁਕਤਾ ਇਹ ਨਹੀਂ ਵੀ ਇੱਕ ਟੱਬਰ ਦੇ ਵਿੱਚ ਚਾਰ ਜੀ ਨੇ ਤੇ ਚਾਰੇ ਜੀ ਦੋ ਦੋ ਪ੍ਰਸ਼ਾਦੇ ਛਕਣਗੇ। ਕਿਸੇ ਦਾ ਅੱਧੇ ਦੇ ਨਾਲ ਤ੍ਰਿਪਤੀ ਹੋ ਜਾਂਦੀ ਹੈ, ਕਿਸੇ ਦਾ ਦੋ ਚਾਰ ਦੇ ਨਾਲ ਤ੍ਰਿਪਤੀ ਹੁੰਦੀ ਹੈ। ਕੋਈ ਥੋੜ੍ਹੀ ਬਾਣੀ ਪੜ੍ਹ ਕੇ ਵੀ ਛੇਤੀ ਰੱਬ ਤੱਕ ਪਹੁੰਚ ਜਾਂਦਾ, ਕਈ ਨੂੰ ਕਈ ਲੰਮਾ ਸਮਾਂ ਵੀ ਲੱਗ ਜਾਂਦਾ ਹੈ। ਕਈ ਵਾਰੀ ਇੱਕ ਖਿਣ ਲੱਗਦਾ ਪ੍ਰਮਾਤਮਾ ਜਦੋਂ ਮਿਹਰ ਕਰਦਾ ਹੈ, ਤੇ ਕਈ ਵਾਰੀ ਜਨਮਾਂ ਦੇ ਜਨਮ ਲੱਗ ਕੇ ਇਹ ਵੀ ਅਰਦਾਸ ਕਰਨੀ ਪੈਂਦੀ ਹੈ ਕਿ ਬਹੁਤ ਜਨਮ ਬਿਛੁਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ, ਆਹ ਜਨਮ ਵੀ ਤੇਰੇ ਲੇਖੇ ਲਾਇਆ, ਹੁਣ ਪਤਾ ਨਹੀਂ ਕਦੋਂ ਗੱਲ ਬਣਦੀ ਹੈ। ਅਜੇ ਵੀ ਆਸ ਕਹਿ ਰਵਿਦਾਸ ਆਸ ਲੱਗ, ਇਹ ਨਹੀਂ ਕਿਹਾ ਵੀ ਮੈਂ ਇੰਨਾ ਚਿਰ ਹੋ ਗਿਆ ਬੰਦਗੀ ਕਰਦਾ ਕੰਮ ਬਣ ਗਿਆ, ਕਿ ਅਜੇ ਆਸ ਹੈ। ਕਹਿ ਰਵਿਦਾਸ ਆਸ ਲਗ ਜੀਵਾਂ ਚਿਰ ਭਇਓ ਦਰਸ਼ਨ ਦੇਖੇ। ਇਸ ਕਰਕੇ ਜਦੋਂ ਤੁਸੀਂ ਨਾਮ ਦਾ ਅਭਿਆਸ ਕਰੋਗੇ ਨਾ, ਤੇ ਇਹ ਗੱਲ ਗੁਰਮੁਖੋ ਪੱਕੇ ਜੀਵਨ 'ਚ ਜਾਣਿਓ, ਜਿਹੜਾ ਤੁਹਾਨੂੰ ਪ੍ਰੈਕਟੀਕਲ ਹੋਵੇਗਾ, ਜੋ ਤੁਹਾਨੂੰ ਸੂਝ ਮਿਲੇਗੀ, ਉਹ ਦੂਸਰੇ ਨੂੰ ਸੇਮ ਨਹੀਂ ਮਿਲ ਸਕਦੀ। ਹਰ ਇੱਕ ਦੀ ਉਡਾਰੀ ਆਪੋ ਆਪਣੀ ਹੈ, ਹਰ ਇੱਕ ਦੀ ਸੋਚਣ ਸਮਝਣ ਦੀ ਸ਼ਕਤੀ ਆਪੋ ਆਪਣੀ ਹੈ। ਪਰਮਾਤਮਾ ਨੇ ਜਦੋਂ ਕਿਸੇ ਤੇ ਬਖਸ਼ਿਸ਼ ਕਰਨੀ ਹੈ ਨਾ, ਉਹ ਬਖਸ਼ਿਸ਼ ਵੀ ਹਰੇਕ ਦੀ ਆਪੋ ਆਪਣੀ ਹੀ ਹੋਵੇਗੀ, ਹੋ ਸਕਦਾ ਸਾਰਿਆਂ ਦੀ ਇੱਕ ਨਾ ਹੋਵੇ।
ਹੋ ਸਕਦਾ ਉਹ ਬਖਸ਼ਿਸ਼ ਇੱਕ ਨਾ ਹੋਵੇ, ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਇਹ ਤੇ ਜਿਹੜਾ ਪਹੁੰਚਿਆ ਉਹ ਉਹੋ ਹੀ ਦੱਸ ਸਕਦਾ ਹੈ ਨਾ। ਅੰਮ੍ਰਿਤ ਬਾਣੀ ਦਾ ਬੜਾ ਪਿਆਰਾ ਬਚਨ ਕਹਿ ਲੱਗੇ, ਸਭ ਇਕੱਠੇ ਹੋਏ ਆਇਆ। ਕਹਿੰਦੇ ਜਿੰਨਾ ਸੰਸਾਰ ਹੈ ਸਾਰਾ ਪਰਮਾਤਮਾ ਨੇ ਇਸ ਸੰਸਾਰ ਨੂੰ ਜਿਹੜਾ ਸੀ ਆਪਣੇ ਕੋਲੋਂ ਸਾਰਾ ਭੇਜਿਆ ਮਾਤ ਲੋਕ ਤੇ। ਕਰ ਜਾਸਨ ਵਾਟ ਵਟਾਇਆ। ਹੁਣ ਸਾਰੇ ਆਪਣੇ ਆਪਣੇ ਘਰ ਨੂੰ ਜਾਣਗੇ, ਪਰ ਜਾਣਗੇ ਰਸਤਾ ਵਟਾ ਕੇ। ਵਾਟ ਦਾ ਅਰਥ ਹੈ ਰਸਤਾ। ਚਲੋ ਇਹ ਮੌਤ ਦੇ ਨਾਲ ਪ੍ਰਥਾ ਸ਼ਬਦ ਆ ਜਾਂਦਾ, ਸਾਂਝਾ ਜੀ ਹਉ ਗੁਸਾਈ ਦਾ ਪਹਿਲਵਾਨ, ਉਹਦੀਆਂ ਪੰਕਤੀਆਂ ਨੇ। ਸਭ ਇਕੱਠੇ ਹੋਏ ਆਇਆ, ਕਰ ਜਾਸਨ ਵਾਟ ਵਟਾਇਆ। ਸਾਰੇ ਜਾਣਗੇ ਪਰ ਆਪੋ ਆਪਣਾ ਰਸਤਾ ਵਟਾ ਕੇ। ਗੁਰਮੁਖ ਲਾਹਾ ਲੈ ਗਏ ਮਨਮੁਖ ਚੱਲੇ ਮੂਲ ਗਵਾਏ ਜੀਓ। ਗੁਰਮੁਖ ਲਾਹਾ ਖੱਟ ਕੇ ਚਲੇ ਜਾਣਗੇ, ਮਨਮੁਖ ਜਿਹੜੇ ਉਹ ਮੂਲ ਨੂੰ ਵੀ ਖਤਮ ਕਰਕੇ ਚਲੇ ਜਾਣਗੇ। ਪਰ ਲਾਹਾ ਉਹ ਖੱਟਣਗੇ ਜਿਹੜੇ ਸ਼ਬਦ ਦੀ ਖੁਦ ਕਮਾਈ ਕਰਨਗੇ। ਤੇ ਸਾਚੈ ਸ਼ਬਦ ਨੀਸਾਨ, ਜਿਹੜੇ ਸ਼ਬਦ ਦੇ ਵਿੱਚ ਆਪ ਅਭੇਦ ਹੋਣਗੇ, ਜਿਹੜੇ ਸ਼ਬਦ ਦੇ ਵਿੱਚ ਜੁੜਨਗੇ, ਉਹਨਾਂ ਨੂੰ ਕੋਈ ਪਤਾ ਥਾਉ ਪਰਮਾਤਮਾ ਦੇ ਘਰ ਦਾ ਲੱਗ ਸਕਦਾ ਹੈ। ਸ਼ਬਦ ਦੇ ਵਿੱਚ ਜੁੜਨ ਤੋਂ ਬਿਨਾਂ ਤੁਹਾਨੂੰ ਉਹਦੇ ਬਾਰੇ ਕੁਛ ਨਹੀਂ ਪਤਾ ਲੱਗਣਾ। ਇਸ ਕਰਕੇ ਮੈਂ ਇੱਕ ਬੇਨਤੀ ਕਰਾਂ, ਚਲੋ ਸਮਾਪਤੀ ਵੱਲ ਆਵਾਂ, ਕਿ ਖੁਦ ਬਾਣੀ ਪੜ੍ਹਿਆ ਕਰੋ। ਹੁਣ ਇਹ ਤੇ ਬਹਾਨਾ ਹੀ ਨਹੀਂ ਨਾ ਸਾਡੇ 'ਚ ਹੈਗਾ ਵੀ ਮੈਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ। ਮੈਂ ਜ਼ਿਆਦਾ ਜਿੰਨੀ ਵੀ ਸੰਗਤ ਅੱਜ ਕੱਲ੍ਹ ਅੱਜ ਕੱਲ੍ਹ ਹਰ ਇੱਕ ਮਨੁੱਖ ਜਿਹੜਾ ਉਹ ਬਾਣੀ ਪੜ੍ਹ ਸਕਦਾ ਬੜੇ ਆਰਾਮ ਦੇ ਨਾਲ। ਜਿੱਥੇ ਥੋੜ੍ਹੀ ਜਿਹੀ ਮਹਿੰਗੀ ਲੱਗਦੀ ਹੈ, ਕੋਈ ਮੁਸ਼ਕਲ ਲੱਗਦੀ, ਉੱਥੇ ਅੱਜ ਕੱਲ੍ਹ ਮੋਬਾਇਲ ਫੋਨ ਸਾਡੇ ਕੋਲ ਨੇ, ਬੜੇ ਆਰਾਮ ਦੇ ਨਾਲ ਸਾਰੇ ਹੱਲ ਕੀਤੇ ਜਾ ਸਕਦੇ ਨੇ, ਅਰਥ ਪੜ੍ਹੇ ਜਾਂਦੇ ਨੇ, ਬਾਣੀ ਸੁਣੀ ਜਾ ਸਕਦੀ ਹੈ। ਪਰ ਮੈਂ ਜਿਹੜੀ ਗੱਲ ਮੁਕਾਵਾਂ ਉਹ ਇਹ ਹੈ, ਤੁਸੀਂ ਖੁਦ ਪੜ੍ਹੋਗੇ, ਖੁਦ ਸੁਣੋਗੇ, ਉਹਦਾ ਤੁਹਾਨੂੰ ਜਿਹੜਾ ਉਹ ਲਾਭ ਹੈ, ਦੂਜੇ ਦਾ ਨਹੀਂ ਕੁਛ ਵੀ ਹੋਣਾ। ਉਹ ਆਪ ਆਪਣੇ ਵਾਸਤੇ ਬਾਣੀ ਹੈ, ਆਪ ਮੈਂ ਬਾਣੀ ਪੜ੍ਹਾਂ, ਆਪ ਬਾਣੀ ਦੇ ਵਿੱਚੋਂ ਮੈਨੂੰ ਸੋਝੀ ਮਿਲਣੀ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਨਾ ਤਿਸ ਰੂਪ ਉਹਦਾ ਰੂਪ ਕੋਈ ਨਹੀਂ, ਵਰਨ ਉਹਦਾ ਰੰਗ ਕੋਈ ਨਹੀਂ, ਨਹੀਂ ਰੇਖਿਆ ਉਹਦਾ ਚਿਹਨ ਕੋਈ ਨਹੀਂ, ਸਾਚੈ ਸ਼ਬਦ ਨੀਸਾਨ। ਤੇ ਸੱਚੇ ਪਰਮਾਤਮਾ ਦੇ ਸ਼ਬਦ ਦੇ ਵਿੱਚ ਜੁੜ ਕੇ ਹੀ ਉਸ ਪਰਮਾਤਮਾ ਦਾ ਥਹੁ ਪਤਾ, ਉਹਦੇ ਘਰ ਦਾ ਕੁਝ ਨਾ ਕੁਝ ਸਾਨੂੰ ਗਿਆਨ ਹੋ ਸਕਦਾ ਹੈ, ਉਹਦਾ ਕੁਛ ਉਹਦੇ ਬਾਰੇ ਪਤਾ ਨਹੀਂ ਲੱਗ ਸਕਦਾ। ਰਹਾਓ। ਸੋ ਇਹ ਰਹਾਓ ਵਾਲਾ ਬੰਦ ਹੈ। ਸਮੇਂ ਦੀ ਸਮਾਪਤੀ, ਬਾਕੀ ਦੀ ਵਿਚਾਰ ਕੱਲ੍ਹ ਨੂੰ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ। ਸਾਚੇ ਸਚਿਆਰ ਵਿਟੋਂ ਕੁਰਬਾਨ, ਨਾ ਤਿਸ ਰੂਪ ਵਰਨ ਨਹੀਂ ਰੇਖਿਆ, ਸਾਚੈ ਸ਼ਬਦ ਨੀਸਾਨ। ਰਹਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।